ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਉਹ ਇਹ ਨਾਚ ਗਾਣੇ ਕਰਾਉਣੇ ਭਾਸ਼ਾ ਵਿਭਾਗ ਦਾ ਥੋੜਾ ਕੰਮ ਆ। ਉਹ ਤੇ ਹੋਰ ਇੱਥੇ ਉੱਦਾਂ ਵੀ ਲੋਕ ਨੱਚਦੇ ਫਿਰਦੇ ਆ। ਇੱਥੋਂ ਦਾ ਬਹੁਤ ਕੁਝ ਬਦਲਿਆ। ਉਸ ਸ਼ਹਾਦਤ ਨੂੰ ਇਸ ਤਰੀਕੇ ਨਾਲ ਮਨਾਉਣਾ, ਜੇ ਇਦਾਂ ਮਨਾਉਣਾ ਵਾ ਤੇ ਫਿਰ ਕੀ ਮਨਾਉਣਾ ਵਾ? ਇਹ ਆਪਾਂ ਬੇਅਦਬੀ ਕਰ ਰਹੇ ਹਾਂ ਗੁਰੂ ਸਾਹਿਬ ਦੀ, ਸ਼ਹੀਦਾਂ ਦੀ ਤੇ ਉਹਨਾਂ ਦੀ ਜਿਹੜੇ ਗੁਰੂ ਸਾਹਿਬ ਨੂੰ ਸਮਰਪਿਤ ਸਿੱਖ ਹਨ। ਤੋ ਇਦਾਂ ਦਾ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਓਪਨ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਪੰਥ ਨੂੰ ਸਪਸ਼ਟ ਕਰਨਾ ਚਾਹੀਦਾ। ਬਾਕੀ ਕੋਈ ਤੇ ਸਮਰਪਿਤ ਹੋ ਕੇ ਚੱਲਣਾ ਚਾਹੀਦਾ। ਬਾਕੀ ਜਿਹੜੇ ਤਰੀਕੇ ਨਾਲ ਸਰਕਾਰ ਨੇ ਸ਼ਤਾਬਦੀਆਂ ਮਨਾਉਣੀਆਂ ਸ਼ੁਰੂ ਕੀਤੀਆਂ, ਪੰਥ ਨੇ ਪ੍ਰਵਾਨ ਨਹੀਂ ਕਰਨੀਆਂ। ਐਵੇਂ ਕੋਈ ਸ਼ਤਾਬਦੀਆਂ ਮਨਾਉਂਦਾ ਵਾ? ਇਹਨਾਂ ਨੂੰ ਨਹੀਂ ਪਤਾ ਵੀ ਨਾਚ ਗਾਣੇ ਹੋਣੇ, ਅਸ਼ਲੀਲ ਗਾਣੇ ਚੱਲਣੇ, ਇਹ ਕੋਈ ਸਾਡੀ ਪਰੰਪਰਾ ਹੀ ਨਹੀਂ ਹੈ। ਅੱਜ ਮੇਰੇ ਕੋਲ ਹੁਣੇ ਹੀ ਸ਼ਾਇਦ ਗਾਇਕ ਆ ਮੁੰਡਾ ਉਹ
ਹਾਂਜੀ,
Bir Singh, ਉਹ ਆਏ ਇੱਥੇ। ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ, ਉਸ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਾਹਦਾ, ਤੇ ਮੈਨੂੰ ਬਾਅਦ ਚ ਪਤਾ ਲੱਗਾ। ਤੋ ਇੱਥੇ ਆਪਣਾ ਮਾਫੀਨਾਮਾ ਦੇ ਕੇ ਗਏ। ਬਾਕੀ ਦੇਖੋ, ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਦੁਬਾਰਾ ਕਹਿਣਾ, ਜਿਹੜੀਆਂ ਸ਼ਤਾਬਦੀਆਂ ਵਾ, ਸ਼ਤਾਬਦੀਆਂ ਬੜੇ ਚਿਰਾਂ ਤੋਂ ਮਨਾਈਆਂ ਜਾਂਦੀਆਂ। ਔਰ ਇਹਦੇ ਵਿੱਚ ਇਹ ਹੁੰਦਾ ਕਿ ਜਿਵੇਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਸੀ ਉੱਨੀ ਸੌ ਤੇ ਉਣਹੱਤਰ ਦੇ ਵਿੱਚ, ਤਾਂ ਉਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਂਦ 'ਚ ਆਈ, ਸਰਕਾਰ ਨੇ ਐਲਾਨ ਕੀਤਾ ਉਹਦਾ। ਉੱਨੀ ਸੌ ਨੜਿਨਵੇਂ ਦੇ ਵਿੱਚ ਤਿੰਨ ਸੌ ਸਾਲਾ ਖਾਲਸੇ ਦਾ ਸਾਜਨਾ ਦਿਵਸ ਸੀ, ਉਦੋਂ ਵਿਰਾਸਤ ਖਾਲਸਾ ਹੋਂਦ ਦੇ ਵਿੱਚ ਆਇਆ ਤੇ ਹੋਰ ਬੜਾ ਕੁਛ। ਤ੍ਰੈ ਸ਼ਤਾਬਦੀ ਕਾਲਜ ਇੱਥੇ ਅੰਮ੍ਰਿਤਸਰ ਦੇ ਵਿੱਚ ਆ, ਐਸ ਜੀ ਪੀ ਸੀ ਨੇ ਹੋਂਦ 'ਚ ਲਿਆਂਦੇ। ਇਹਦੇ ਤੋਂ ਇਲਾਵਾ ਸ਼ਤਾਬਦੀਆਂ ਪਹਿਲਾਂ ਵੀ ਮਨਾਉਂਦੇ ਰਹੀਆਂ ਤੇ ਆਪਸੀ ਤਾਲਮੇਲ ਹੁੰਦਾ। ਦੇਖੋ, ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ ਉਹ ਪੰਥ ਹੀ ਕਰਦਾ ਆ, ਸਰਮੌਰ ਸਿੱਖ ਸੰਸਥਾਵਾਂ ਕਰਦੀਆਂ ਆਈਆਂ, ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ, ਉਹਦੀ ਮਰਿਆਦਾ ਕੀ ਆ। ਆਮ ਕਰਕੇ ਕੀ ਹੁੰਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮਰਿਆਦਾ ਕੀ ਆ, ਪਰੰਪਰਾ ਕੀ ਆ, ਫਿਰ ਗਲਤੀਆਂ ਕਰ ਲੈਂਦੇ ਆ। ਤੇ ਮੈਂ ਉਦਣ ਵੀ ਕਿਹਾ ਸੀ ਵੀ ਇਸ ਕਰਕੇ ਇਹੋ ਜਿਹੇ ਕੰਮ ਇਹ ਪੰਥ ਨੂੰ ਕਰਨ ਦੇਣ, ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣ। ਹਾਂ, ਸ਼ਤਾਬਦੀ ਦੇ ਵਿੱਚ ਬੜਾ ਕੁਝ ਕਰਨ ਵਾਲਾ ਸਰਕਾਰ ਲਈ ਹੈ ਤੇ ਇਹਨਾਂ ਨੂੰ ਕਰਨਾ ਚਾਹੀਦਾ, ਔਰ ਉਹ ਕਰਕੇ ਸਿੱਖ ਜਗਤ ਇਹਨਾਂ ਨੂੰ ਸ਼ੋਭਾ ਹੀ ਦਊਗਾ ਜੇ ਉਹ ਕਰ ਦਿੰਦੇ ਆ। ਔਰ ਉਹ ਵੀ ਸ਼ਤਾਬਦੀ ਮਨਾਉਣਾ ਹੀ ਆ, ਕਿਉਂਕਿ ਜਿਵੇਂ ਮੰਨ ਲਓ ਵੀ ਜਦੋਂ ਝੰਡਾ ਚੜਾਇਆ ਜਾਂਦਾ ਉਹ ਤੇ ਮੁੱਖ ਮੰਤਰੀ ਨੇ ਚੜਾਉਣਾ, ਤੇ ਜੇ ਕੋਈ ਦੂਜਾ ਬੰਦਾ ਜਾ ਕੇ ਕਹੇ ਵੀ ਮੈਂ ਚੜਾਊਂਗਾ ਤਾਂ ਕਿਸੇ ਨੇ ਮੰਨਣਾ ਵਾ? ਉਹਨਾਂ ਦਾ ਅਧਿਕਾਰ ਖੇਤਰ ਆ ਨਾ। ਇੱਦਾਂ ਹੀ ਜਿਹੜੇ ਮਰਿਆਦਾ ਨਾਲ ਸੰਬੰਧਿਤ ਆ ਉਹ ਪੰਥ ਦਾ ਅਧਿਕਾਰ ਖੇਤਰ ਆ, ਉੱਥੇ ਕਿਸੇ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਤਾਂ ਮੈਂ ਇਹ ਕਹਿੰਦਾ ਕਿ ਜਿਹੜੀ ਸ਼ਤਾਬਦੀ ਆ ਫਿਰ ਸਰਕਾਰ ਧਿਆਨ ਦੇਵੇ, ਆ ਤੁਸੀਂ ਅੰਮ੍ਰਿਤਸਰ ਦੇ ਹੋ ਸਾਰੇ, ਗੁਰੂ ਕੇ ਮਹਿਲ ਗਲੀਆਂ ਵੇਖੀਆਂ, ਉੱਥੇ ਇੱਥੇ ਅੱਜ ਸ਼ਿਕਾਇਤਾਂ ਵੀ ਆਈਆਂ ਹੋਈਆਂ ਕੁਛ ਸੰਗਤ ਵੱਲੋਂ ਵੀ ਜੋ ਦਰਸ਼ਨ ਕਰਨ ਜਾਈਦਾ ਤੇ ਅਵਾਰਾ ਕੁੱਤੇ ਬਹੁਤ ਆ। ਤੇ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪ੍ਰਕਾਸ਼ ਸਥਾਨ ਆ ਨਾ, ਇਸ ਕਰਕੇ ਸਰਕਾਰ ਉੱਥੇ ਕਰੇ, ਉਹਦੀ ਦਿੱਖ ਸਵਾਰੇ, ਗਲੀਆਂ ਵਧੀਆ ਕਰੇ। ਬਾਬਾ ਬਕਾਲਾ ਵਾ, ਵੱਲਾ ਵਾ, ਆਨੰਦਪੁਰ ਸਾਹਿਬ ਆ, ਤੋ ਇਹ ਵੀ ਸਰਕਾਰ ਜਦੋਂ ਇਹ ਕੁਛ ਕਰੂਗੀ, ਇਹ ਵੀ ਸ਼ਤਾਬਦੀਆਂ ਮਨਾਉਣਾ ਹੀ ਆ। ਤੋ ਸਰਕਾਰ ਨੂੰ ਇਹ ਕੁਛ ਕਰਨਾ ਚਾਹੀਦਾ। ਇਹ ਕਰਨ ਵਾਲੇ ਜਿਹੜੇ ਕਾਰਜ ਆ, ਇਹ ਸਰਕਾਰ ਦੇ ਆ। ਦੂਜੀ ਗੱਲ, ਜਿਹੜਾ ਭਾਸ਼ਾ ਵਿਭਾਗ ਆ, ਮੈਨੂੰ ਨਹੀਂ ਪਤਾ ਉਹਦਾ ਕੀ ਨਾਮ ਆ, ਜਿਹੜਾ ਵੀ ਉਹਦਾ ਡਾਇਰੈਕਟਰ ਆ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਜਾਂ ਪੰਜਾਬ ਸਰਕਾਰ ਨੇ ਖਾਸ ਕਰਕੇ ਕੋਈ ਇਹਨਾਂ ਦਾ ਕੀ ਨਾਂ ਉਹਦਾ ਮਿਨਿਸਟਰ ਦਾ,
ਹਰਜੋਤ ਸਿੰਘ ਬੈਂਸ।
ਅੱਛਾ, ਉਹ ਮੰਤਰੀ ਜਿਹੜਾ ਉੱਥੇ ਉਹ ਕਹਿ ਰਿਹਾ ਵੀ ਅਸੀਂ ਤਿੰਨ ਸੌ ਪੰਜਾਹ ਸਾਲਾਂ ਦੀ ਸ਼ੁਰੂਆਤ ਸ਼ਹੀਦੀ ਦਿਹਾੜੇ ਦੀ ਉਹ ਸ਼੍ਰੀਨਗਰ ਤੋਂ ਕਰ ਰਹੇ ਹਾਂ, ਉਹਨਾਂ ਨੇ ਕੀਤੀ ਵੀ ਉਹ। ਪਰ ਤੁਸੀਂ ਮੈਨੂੰ ਦੱਸੋ, ਉਹ ਜੋ ਕੁਛ ਉੱਥੇ ਪ੍ਰੋਗਰਾਮ ਹੋਇਆ, ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਆ? ਭਾਈ ਮਤੀ ਦਾਸ ਜਿਨ੍ਹਾਂ ਨੂੰ ਸਿੱਖੀ ਲਈ ਜਾਂ ਤਿਲਕ ਜੰਜੂ ਦੀ ਰਾਖੀ ਲਈ, ਧਾਰਮਿਕ ਆਜ਼ਾਦੀ ਲਈ, ਮਜਲੂਮਾਂ ਲਈ ਆਰੇ ਦੇ ਨਾਲ ਚੀਰੇ ਗਏ, ਉਹਦੀ ਗੱਲ ਹੋਈ? ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਉਹ ਜਿਹੜੇ ਤਰੀਕੇ ਦਾ ਉੱਥੇ ਕੁਝ ਹੋਇਆ ਵਾ, ਉਹਨੇ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਔਰ ਇੱਥੇ ਸ਼ਿਕਾਇਤਾਂ ਦੀ ਲਾਈਨ ਲੱਗੀ, ਬਹੁਤ ਸ਼ਿਕਾਇਤਾਂ ਆਈਆਂ ਅੱਜ। ਹੁਣ ਜੇ ਤੇ ਆਪਾਂ ਤੇ ਕਾਰਵਾਈ ਪਾਈਏ ਤੇ ਕਹਿਣਾ ਸਿਆਸਤ ਆ, ਇਹ ਕਾਰਵਾਈ ਪਾਉਂਦੇ ਵੇਖੋ ਜੀ। ਇਸ ਕਰਕੇ ਉਹ ਮਿਨਿਸਟਰ ਨੂੰ, ਪੰਜਾਬ ਸਰਕਾਰ ਨੂੰ ਤੇ ਉਹ ਭਾਸ਼ਾ ਵਿਭਾਗ ਦਾ ਜਿਹੜਾ ਵੀ ਕੋਈ ਡਾਇਰੈਕਟਰ ਆ, ਮੈਨੂੰ ਨਹੀਂ ਪਤਾ ਕੌਣ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਔਰ ਤੇ ਸਪਸ਼ਟ ਕਰਨਾ ਚਾਹੀਦਾ ਵੀ ਇਹ ਕਿਉਂ ਕੀਤਾ। ਇਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਆ। ਔਰ ਭਾਸ਼ਾ ਵਿਭਾਗ ਦੇ ਆਪਣਾ ਕੰਮ ਕਰੇ, ਇਹ ਦੱਸਣ ਵੀ ਇਹਨਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਕਿੰਨੀਆਂ ਕਿਤਾਬਾਂ ਜਾਰੀ ਕੀਤੀਆਂ, ਗੁਰੂ ਸਾਹਿਬ ਜਿੱਥੇ ਜਿੱਥੇ ਗਏ ਉਹਨਾਂ ਸਥਾਨਾਂ ਦੇ ਬਾਰੇ ਕੀ ਖੋਜ ਕੀਤੀ, ਕਿੰਨੀਆਂ ਕਿਤਾਬਾਂ ਆਈਆਂ, ਸ਼ਹੀਦੀ ਯਾਤਰਾ ਗੁਰੂ ਸਾਹਿਬ ਦੀ ਉੱਥੇ ਕੀ ਕੀਤਾ। ਕੰਮ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਉਹ ਇਹ ਨਾਚ ਗਾਣੇ ਕਰਾਉਣੇ ਭਾਸ਼ਾ ਵਿਭਾਗ ਦਾ ਥੋੜਾ ਕੰਮ ਆ, ਉਹ ਤੇ ਹੋਰ ਇੱਥੇ ਉੱਦਾਂ ਵੀ ਲੋਕ ਨੱਚਦੇ ਫਿਰਦੇ ਆ। ਤੋ ਇਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਜਿਹੜੇ ਇਹਨਾਂ ਦੇ ਆਪਣੇ ਕੰਮ ਹੈਗੇ ਆ। ਤੋ ਮੈਂ ਫੇਰ ਕਹਿੰਦਾ ਵਾਂ ਸਰਕਾਰ ਨੂੰ ਕਿ ਦੇਖੋ ਸ਼ਤਾਬਦੀ ਆ ਰਹੀ ਆ, ਕੁਛ ਹੋਇਆ ਇਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਆ। ਸਰਕਾਰ ਨੂੰ ਇਹ ਤੇ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ, ਕਿਉਂਕਿ ਗੱਲ ਵੇਖੋ ਮਾਣ ਮਰਿਆਦਾ ਦੀ।
ਏਡੀ ਵੱਡੀ ਅਦੁੱਤੀ ਸ਼ਹਾਦਤ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਜਿਨੇ ਸਾਰੀ ਦੁਨੀਆ ਨੂੰ ਦੱਸਿਆ ਵੀ ਆਪਣੇ ਲਈ ਤੇ ਸਾਰੇ ਕੁਛ ਕਰ ਜਾਂਦੇ ਆ, ਜਿਨ੍ਹਾਂ ਨਾਲ ਤੁਹਾਡੀ ਸੋਚ ਵੀ ਨਹੀਂ ਮਿਲਦੀ ਉਹਨਾਂ ਲਈ ਗੁਰੂ ਨੇ ਸ਼ਹਾਦਤ ਦਿੱਤੀ। ਉਸ ਸ਼ਹਾਦਤ ਤੋਂ ਬਾਅਦ ਇੱਥੋਂ ਦਾ ਬਹੁਤ ਕੁਛ ਬਦਲਿਆ। ਉਸ ਸ਼ਹਾਦਤ ਨੂੰ ਇਸ ਤਰੀਕੇ ਨਾਲ ਮਨਾਉਣਾ, ਜੇ ਇੱਦਾਂ ਮਨਾਉਣਾ ਵਾ ਤੇ ਫਿਰ ਕੀ ਮਨਾਉਣਾ ਵਾ? ਇਹ ਆਪਾਂ ਬੇਅਦਬੀ ਕਰ ਰਹੇ ਹਾਂ ਗੁਰੂ ਸਾਹਿਬ ਦੀ, ਸ਼ਹੀਦਾਂ ਦੀ ਤੇ ਉਹਨਾਂ ਦੀ ਜਿਹੜੇ ਗੁਰੂ ਸਾਹਿਬ ਨੂੰ ਸਮਰਪਿਤ ਸਿੱਖ ਹਨ। ਤੋ ਇੱਦਾਂ ਦਾ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਓਪਨ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਪੰਥ ਨੂੰ ਸਪਸ਼ਟ ਕਰਨਾ ਚਾਹੀਦਾ। ਬਾਕੀ ਕੋਈ
Bir Singh ਹੋਰੀ ਤੁਹਾਨੂੰ ਮਿਲ ਕੇ ਗਏ ਨੇ, ਵੱਡਾਪਣ ਸਮਝਦੇ ਹੋ ਕਿ ਇਸ ਵਿਵਾਦ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਨਤਮਸਤਕ ਹੋ ਗਏ, ਸੀਸ ਨਿਵਾਤਾ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਤੁਹਾਡੇ ਅੱਗੇ ਆ ਕੇ ਮਾਫੀ ਮੰਗੀ, ਸਿੱਖ ਕੌਮ ਤੋਂ ਮਾਫੀ ਮੰਗੀ ਹੈ? ਵੱਡਾਪਣ ਦੇਖਦੇ ਹੋ, ਇੱਕ ਪਾਸੇ ਸਰਕਾਰ ਦੇ ਮੰਤਰੀ ਨੇ, ਦੂਜੇ ਪਾਸੇ ਆਮ ਨੇ।
ਚੰਗੀ ਚੰਗੀ ਗੱਲ ਆ, ਚੰਗੀ ਗੱਲ ਹੈ ਵੀ ਇੱਕ ਸਿੱਖ ਨੂੰ ਅਹਿਸਾਸ ਹੋ ਜੇ ਵੀ ਮੈਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਹਾਂ ਤੇ ਸਮਰਪਿਤ ਹੋ ਕੇ ਚੱਲਣਾ ਚਾਹੀਦਾ। ਬਾਕੀ ਜਿਹੜੇ ਤਰੀਕੇ ਨਾਲ ਸਰਕਾਰ ਨੇ ਸ਼ਤਾਬਦੀਆਂ ਮਨਾਉਣੀਆਂ ਸ਼ੁਰੂ ਕੀਤੀਆਂ, ਪੰਥ ਨੇ ਪ੍ਰਵਾਨ ਨਹੀਂ ਕਰਨੀਆਂ। ਐਵੇਂ ਕੋਈ ਸ਼ਤਾਬਦੀਆਂ ਮਨਾਉਂਦਾ ਵਾ? ਇਹਨਾਂ ਨੂੰ ਨਹੀਂ ਪਤਾ ਵੀ ਨਾਚ ਗਾਣੇ ਹੋਣੇ, ਅਸ਼ਲੀਲ ਗਾਣੇ ਚੱਲਣੇ, ਇਹ ਕੋਈ ਸਾਡੀ ਪਰੰਪਰਾ ਹੀ ਨਹੀਂ ਹੈ। ਬਾਕੀ ਮੈਂ ਫੇਰ ਕਹਿੰਦਾ, ਮੈਂ ਦੁਹਰਾਉਣਾ ਆਪਣੀ ਗੱਲ ਨੂੰ ਜਿਹੜੀ ਉਦਣ ਕਹੀ। ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣ ਦੇ ਨਾਤੇ ਮੈਂ ਹਰ ਸਿੱਖ ਨੂੰ ਕਹਿੰਦਾ, ਤੁਹਾਡੇ ਪੱਤਰਕਾਰ ਵੀਰਾਂ 'ਚ ਮੈਂ ਪੰਜ ਸੱਤ ਨੂੰ ਕਹਿ ਦਿੱਤਾ ਤੇ ਮੈਨੂੰ ਮਾਣ ਹੈ ਇੱਕ ਦੋਵਾਂ ਨੇ ਕੇਸ ਰੱਖ ਲਏ। ਮੈਂ ਉਹਨਾਂ ਨੂੰ ਕਿਹਾ ਵੀ ਕੇਸ ਰੱਖੋ। ਮੈਂ ਹਰ ਇੱਕ ਨੂੰ ਕਹਿੰਦਾ, ਅਕਾਲ ਤਖਤ ਦਾ ਜਥੇਦਾਰ ਇਹੋ ਹੀ ਕਹੂਗਾ ਵੀ ਕੇਸ ਰੱਖੋ ਗੁਰਮੁਖੋ, ਸਾਬਤ ਸੂਰਤ ਹੋ, ਨਸ਼ੇ ਛੱਡੋ। ਤੇ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਹ ਨਹੀਂ ਕਹੂਗਾ ਤੇ ਫਿਰ ਪ੍ਰਚਾਰ ਕਿੱਦਾਂ ਹੋਊਗਾ? ਤੋ ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਕਹਿੰਦਾ, ਉਹਦੇ ਵਿੱਚ ਹੀ ਮੈਂ ਇਹਨਾਂ ਦੇ ਜਿਹੜੇ ਵੀ ਹੈਗੇ ਉਹਨਾਂ ਨੂੰ ਫੇਰ ਕਹਿੰਦਾ ਵੀ ਅਸੀਂ ਗੁਰੂ ਦੇ ਸਿੱਖ ਹਾਂ, ਸਾਡੇ ਲਈ ਗੁਰੂ ਦੀਆਂ ਸ਼ਹਾਦਤਾਂ ਵਾਂ, ਆਪਾਂ ਸਾਬਤ ਸੂਰਤ ਹੋਈਏ ਤੇ ਹੋਣਾ ਚਾਹੀਦਾ।
ਨਹੀਂ ਸਰ, ਹੁਣ Bir Singh ਦੇ ਮਾਮਲੇ 'ਚ ਉਹਨੂੰ ਮਾਫ ਕਰ ਦਿੱਤਾ ਗਿਆ ਕਿ ਪੰਜ ਸਿੰਘ ਸਭਾ ਦੀ ਮੀਟਿੰਗ 'ਚ ਫੈਸਲਾ ਲਿਆ ਜਾਵੇ?
ਨਹੀਂ ਦੇਖੋ, ਅਜੇ ਤਾਂ ਆਪਣਾ ਪੱਖ ਰੱਖ ਕੇ ਗਿਆ, ਬਾਕੀ ਦੇਖਾਂਗੇ। ਅਜੇ ਤਾਂ ਪੱਖ ਰੱਖ ਕੇ
ਤੇ ਉੱਥੋਂ ਦੀ ਮੈਨੇਜਮੈਂਟ ਨੂੰ ਵੀ ਕੋਈ ਚਿੱਠੀ ਪੱਤਰ ਕੋਈ ਭੇਜਿਆ ਜਾਏਗਾ ਵੀ ਆਪਣਾ ਸਪਸ਼ਟੀਕਰਨ ਦੇਣ?
ਇਹ ਤਾਂ ਉਹਨਾਂ ਨੂੰ ਆਪਣੇ ਆਪ ਹੀ ਚਾਹੀਦਾ।
ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ, ਕੋਈ ਉਹਨਾਂ ਨੂੰ ਸਖਤੀ ਨਾਲ ਕੋਈ ਤਾੜਨਾ ਕੀਤੀ ਜਾਵੇਗੀ? ਕਿਉਂਕਿ ਇਹ ਠੀਕ ਹੈ ਜੀ।
ਤਾੜਨਾ ਤਾਂ ਆਪਾਂ ਕਰਤੀ ਉਹਨਾਂ ਨੂੰ ਵੀ ਉਹ ਆਪਣਾ ਪੱਖ ਸਪਸ਼ਟ ਕਰਨ, ਕਿਉਂਕਿ ਕਰਨਾ ਚਾਹੀਦਾ ਨਾ। ਬਾਕੀ ਮੈਂ ਫੇਰ ਕਹਿੰਦਾ ਵੀ ਦੇਖੋ, ਸ਼ਤਾਬਦੀ ਗੁਰੂ ਦੀ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਆ, ਮਿਲ ਜੁਲ ਕੇ ਮਨਾਉਣੀ ਚਾਹੀਦੀ ਆ। ਸਰਕਾਰ ਆ ਜਿਹੜੀ, ਇਹ ਜਿੰਨਾ ਕੰਮਾਂ ਤੇ ਸਹਿਯੋਗ ਕਰ ਸਕਦੀ, ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਔਰ ਕਰੇ। ਦੇਖੋ, ਮੱਸੇ ਰੰਗੜ ਦਾ ਸਿਰ ਦਰਬਾਰ ਸਾਹਿਬ ਵੱਢਤਾ ਹੈ ਸਿੱਖਾਂ ਨੇ, ਕਾਹਤੋਂ ਵੱਢਿਆ ਭਲਾ?
ਕਿਉਂਕਿ ਉਹ ਅਸ਼ਲੀਲਤਾ ਇੱਥੇ ਕਰ ਰਿਹਾ ਜਾਂ ਹੋਰ ਗਲਤ ਗੁਰਮਤਿ ਦੇ ਕਰਦਾ ਹੈ। ਅਸੀਂ ਗੁਰੂਆਂ ਨੂੰ ਯਾਦ ਕਰਦੇ ਹਾਂ, ਮੱਸੇ ਰੰਗੜ ਵਾਲੇ ਕੰਮ ਕਿੱਦਾਂ ਕਰ ਸਕਦੇ ਹਾਂ? ਇਹ ਕੋਈ ਗੱਲ ਹੈ? ਕੋਈ ਸਿੱਖਾਂ 'ਚ ਕਿਤੇ ਪਰੰਪਰਾ ਹੈ ਇਦਾਂ ਦੀ? ਇਸ ਕਰਕੇ ਮੈਂ ਇਹਨਾਂ ਨੂੰ ਕਹਿੰਦਾ ਵੀ ਇਦਾਂ ਦੇ ਕੰਮ ਨਾ ਕਰੋ। ਅਕਾਲ ਤਖਤ ਸਾਹਿਬ ਦੀ ਨਿਗਾਹ ਬਿਲਕੁਲ ਹੈਗੀ ਇਹਨਾਂ ਕੰਮਾਂ ਤੇ। ਅਸੀਂ ਆਪਣੀਆਂ ਪਰੰਪਰਾਵਾਂ, ਰਵਾਇਤਾਂ, ਮਰਿਆਦਾ, ਸਿਧਾਂਤ ਇਹਦੇ ਨਾਲ ਖਿਲਵਾੜ ਬਿਲਕੁਲ ਨਹੀਂ ਹੋਣ ਦੇਵਾਂਗੇ ਔਰ ਸਾਨੂੰ ਸਾਰਿਆਂ ਨੂੰ ਬੜੇ ਸੁਹਿਰਦ ਮਾਹੌਲ ਦੇ ਵਿੱਚ ਠੀਕ ਕਰ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।